ਸੈਕਟਰ 47D ਦੀ ਮਾਰਕੀਟ 'ਚ ਅਸੀਂ mountain immigration ਦੇ ਦਫ਼ਤਰ ਦੇ ਬਾਹਰ ਖੜੇ ਹੋਏ ਹਾਂ, ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਤੇ ਇਸ ਕੰਪਨੀ ਤੇ ਜਿਹੜੀ FIR ਦਰਜ ਕੀਤੀ ਗਈ ਹੈ chandigarh ਪੁਲਿਸ ਵੱਲੋਂ, ਥੋੜੇ ਦਿਨ ਪਹਿਲਾਂ 3 ਅਪ੍ਰੈਲ ਨੂੰ ਦਰਜ ਹੋਈ ਹੈ ਇਹ 71 ਨੰਬਰ FIR। ਔਰ ਦੋਸ਼ ਕੀ ਲੱਗਿਆ ਕਿ ਇਸ ਨੇ ਪਟਿਆਲਾ ਦੀ ਇੱਕ ਕੁੜੀ ਨਾਲ ਜਿਹੜਾ ਹੈਗਾ ਉਹਨੂੰ ਵਿਦੇਸ਼ ਭੇਜਣ ਦੇ ਨਾਂ ਤੇ 14,15,900 ਰੁਪਏ ਦੀ ਧੋਖਾਧੜੀ ਕੀਤੀ ਹੈ। ਕੁੜੀ ਕੌਣ ਹੈ? ਚਹਿਲ ਪਿੰਡ ਹੈ, ਜ਼ਿਲ੍ਹਾ ਪਟਿਆਲਾ ਦਾ, ਪੰਜਾਬ ਦੇ। ਕੁਲਦੀਪ ਕੌਰ ਜਿਹੜੀ ਇਹ ਸ਼ਿਕਾਇਤ ਕਰਤਾ ਹੈ। ਔਰ FIR ਕਿਹਦੇ ਖਿਲਾਫ ਹੈ? ਜਿਹੜੇ ਹੈਗੇ ਨੇ mountain immigration ਕੰਪਨੀ ਦੇ ਮਾਲਕ ਨੇ ਹਰਵਿੰਦਰ ਸਿੰਘ ਤੇ ਉਹਨਾਂ ਦੀ ਘਰਵਾਲੀ ਹਰਮੀਤ ਕੌਰ। ਸੋ ਇਹ ਵੀਡੀਓ ਤੁਹਾਨੂੰ ਹੈਰਾਨ ਵੀ ਕਰੇਗਾ। ਇਸ ਵੀਡੀਓ ਵਿੱਚ ਜਿਹੜੇ ਪਿਓ ਧੀ ਖੜੇ ਨੇ, ਪਿੱਪਲ ਸਿੰਘ ਤੇ ਉਹਨਾਂ ਦੀ ਬੇਟੀ ਕੁਲਦੀਪ ਕੌਰ, ਇਹ ਵੇਖੋ ਕਿਵੇਂ ਇਸ ਇਮੀਗ੍ਰੇਸ਼ਨ ਵਾਲੇ ਦੀਆਂ ਤਾਰੀਫਾਂ ਕਰ ਰਹੇ।
ਮੇਰਾ ਨਾਮ ਪਿੱਪਲ ਸਿੰਘ ਹੈ ਜੀ, ਮੈਂ ਪਟਿਆਲੇ ਨੂੰ ਬਿਲੋਂਗ ਕਰਦਾ ਜੀ। ਇਹ ਮੇਰਾ ਬੱਚਾ ਹੈ। ਅਸੀਂ ਕੋਈ ਤਕਰੀਬਨ ਪਿੱਛੇ 10 ਸਾਲ ਤੋਂ ਲੱਗੇ ਆ ਜੀ ਪੈਸੇ ਲਾਉਣ ਤੇ ਇਹਦੇ ਵੀਜ਼ੇ ਵਾਸਤੇ। ਸਭ ਤੋਂ ਪਹਿਲਾਂ ਪਟਿਆਲਾ, ਉਹ ਤੋਂ ਬਾਅਦ ਮੋਹਾਲੀ, ਫਿਰ ਅਸੀਂ ਗਏ ਲੁਧਿਆਣੇ, ਫਿਰ ਅਸੀਂ ਗਏ ਜਲੰਧਰ। 10 ਸਾਲਾਂ ਦੇ ਵਿੱਚ ਕੋਈ ਏਜੰਟ ਅਸੀਂ ਛੱਡਿਆ ਹੀ ਨਹੀਂ ਜਿਹਨੂੰ ਨਹੀਂ ਲਟੀਚੇ ਬੜੀ ਬੁਰੀ ਤਰ੍ਹਾਂ। ਇਹ ਸਾਨੂੰ ਕਿਸੇ ਨੇ ਦੱਸ ਪਾਈ ਸੀ mountain immigration chandigarh ਦੀ। ਇਹ ਦੋਨੇ ਮੀਆਂ ਬੀਬੀ ਇੱਥੇ ਕੰਮ ਕਰਦੇ ਨੇ, ਇਹਨਾਂ ਦੇ ਕੋਲ ਸਟਾਫ ਵੀ ਹੈ। ਜਦੋਂ ਸਾਨੂੰ ਕਿਸੇ ਨੇ ਦੱਸਿਆ ਤਾਂ ਅਸੀਂ ਇੱਥੇ ਆਏ ਤੇ ਪੂਰੇ ਸਾਦਾ ਜਿਹਾ ਇਹਨਾਂ ਕੋਲ ਸਟਾਫ ਤੇ ਸਾਦਾ ਜਿਹਾ ਇਹਨਾਂ ਦਾ ਦਫ਼ਤਰ। ਉਦੋਂ ਹੀ ਮੈਂ ਬੱਚੇ ਨੂੰ ਕਿਹਾ, ਮੈਂ ਕਿਹਾ ਚੋਰ ਨਹੀਂ ਹੋਏਗੇ ਇਹ ਬੰਦੇ ਨੇ ਸਹੀ। ਜਿਹੜੇ ਉਹ ਦੂਜੇ ਬੰਦੇ ਨੇ ਛਿੱਲ ਲਾਉਣ ਵਾਲੇ, ਉਹਨਾਂ ਕੋਲ 15 20 20 ਕੁੜੀਆਂ ਰੱਖੀਆਂ ਹੋਈਆਂ ਨੇ, ਮੁੰਡੇ ਰੱਖੇ ਹੋਏ ਨੇ, ਸੋਫੇ ਇੰਨੇ ਕੋਲ ਰੱਖੇ ਨੇ, ਵਿਖਾਵਾ। ਇੱਥੇ ਵਿਖਾਵਾ ਕੁਛ ਹੈ ਨਹੀਂ ਸੀ। ਇਹਨਾਂ ਨਾਲ ਮੈਂ ਜਦੋਂ ਗੱਲ ਕੀਤੀ, ਇਹਨਾਂ ਨੇ ਸਾਨੂੰ ਕਿਹਾ ਵੀ 10 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਲੱਗੇਗਾ, ਹਰ ਹਾਲਤ 'ਚ ਵੀਜ਼ਾ ਲੱਗੇਗਾ, 10 ਦਿਨਾਂ 'ਚ ਵੀਜ਼ਾ ਆ ਕੇ ਤੁਹਾਡੇ ਕੋਲ ਆ ਜਾਏਗਾ। ਤੇ ਸਾਡੇ ਆਲਮੋਸਟ ਪਹਿਲੋਂ 5 ਰਿਫਿਊਜ਼ਲ ਇਹਦੀਆਂ ਆਈਆਂ ਹੋਈਆਂ ਸੀ, ਉਹ ਇਹਨਾਂ ਨੇ ਵਿੱਚ ਲਿਖੀਆਂ ਨੇ। ਤੇ ਪੂਰੇ 5 ਦਿਨ ਦੇ ਵਿੱਚ ਜਦੋਂ ਵੀਜ਼ਾ ਆਇਆ, ਅਸੀਂ ਤਾਂ ਹੈਰਾਨ ਇਹ ਹੋ ਗਏ ਵੀ ਸਾਡੇ ਬੱਚੇ ਦਾ ਵੀਜ਼ਾ ਆ ਗਿਆ, 5 ਦਿਨ 'ਚ ਕਿਵੇਂ ਆ ਗਿਆ? ਅਸੀਂ ਮੰਨੇ ਹੀ ਨਹੀਂ ਗੱਲ ਇਹਨਾਂ ਦੀ। ਉਹ ਫਿਰ ਜਦੋਂ ਇਹਨਾਂ ਨੇ ਕਿਹਾ ਵੀਜ਼ਾ ਆ ਗਿਆ, ਹੁਣ ਅਸੀਂ ਝੂਠ ਥੋੜੇ ਮਾਰਨੇ ਆ।
ਤੁਸੀਂ ਸੁਣਿਆ ਕਿ ਜਿਵੇਂ ਤਾਰੀਫਾਂ ਕਰ ਰਹੇ ਨੇ ਤੇ ਤੁਹਾਨੂੰ ਹੈਰਾਨੀ ਹੋਊਗੀ ਕਿ ਇਹਨਾਂ ਨੇ ਹੀ ਇਸ ਕੰਪਨੀ ਤੇ, ਇਸ ਕੰਪਨੀ ਦੇ ਮਾਲਕ ਹਰਵਿੰਦਰ ਸਿੰਘ ਤੇ ਉਹਨਾਂ ਦੀ ਘਰਵਾਲੀ ਤੇ 14 ਲੱਖ ਰੁਪਏ ਦੀ ਠੱਗੀ ਦੀ FIR ਦਰਜ ਕਰਵਾਈ ਹੈ। ਅਗਲੀ ਕਹਾਣੀ ਵੀ ਤੁਸੀਂ ਸੁਣੋ। ਸੋ chandigarh ਸੈਕਟਰ 47D ਦੀ ਮਾਰਕੀਟ 'ਚ ਅਸੀਂ mountain immigration ਦੇ ਦਫ਼ਤਰ ਦੇ ਬਾਹਰ ਖੜੇ ਹੋਏ ਹਾਂ, ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਤੇ ਇਸ ਕੰਪਨੀ ਤੇ ਜਿਹੜੀ FIR ਦਰਜ ਕੀਤੀ ਗਈ ਹੈ chandigarh ਪੁਲਿਸ ਵੱਲੋਂ, ਥੋੜੇ ਦਿਨ ਪਹਿਲਾਂ 3 ਅਪ੍ਰੈਲ ਨੂੰ ਦਰਜ ਹੋਈ ਹੈ ਇਹ 71 ਨੰਬਰ FIR। ਔਰ ਦੋਸ਼ ਕੀ ਲੱਗਿਆ ਕਿ ਇਸ ਨੇ ਪਟਿਆਲਾ ਦੀ ਇੱਕ ਕੁੜੀ ਨਾਲ ਜਿਹੜਾ ਹੈਗਾ ਉਹਨੂੰ ਵਿਦੇਸ਼ ਭੇਜਣ ਦੇ ਨਾਂ ਤੇ 14,15,900 ਰੁਪਏ ਦੀ ਧੋਖਾਧੜੀ ਕੀਤੀ ਹੈ। FIR ਜਿਹੜੀ ਦਰਜ ਹੋਈ ਹੈ 420, 120 ਬੀ ਤੇ ਇਮੀਗ੍ਰੇਸ਼ਨ ਐਕਟ 24 ਵੀ ਇਸ ਦੇ ਵਿੱਚ ਦਰਜ ਕੀਤਾ ਗਿਆ। ਕੁੜੀ ਕੌਣ ਹੈ? ਚੈਲ ਪਿੰਡ ਹੈ, ਜ਼ਿਲ੍ਹਾ ਪਟਿਆਲਾ ਦਾ, ਪੰਜਾਬ ਦੇ। ਕੁਲਦੀਪ ਕੌਰ ਜਿਹੜੀ ਇਹ ਸ਼ਿਕਾਇਤ ਕਰਤਾ ਹੈ। ਔਰ FIR ਕਿਹਦੇ ਖਿਲਾਫ ਹੈ? ਜਿਹੜੇ ਹੈਗੇ ਨੇ mountain immigration ਕੰਪਨੀ ਦੇ ਮਾਲਕ ਨੇ ਹਰਵਿੰਦਰ ਸਿੰਘ ਤੇ ਉਹਨਾਂ ਦੀ ਘਰਵਾਲੀ ਹਰਮੀਤ ਕੌਰ, ਭਾਵ ਪਤੀ ਪਤਨੀ ਦੇ ਖਿਲਾਫ ਇਹ ਦਰਜ ਹੋਈ ਹੈ। ਇਹ ਜਿਹੜਾ ਹਰਵਿੰਦਰ ਸਿੰਘ ਨੇ ਹੈਰੀ, ਇਹ ਆਪਣਾ ਰਖੜਾ ਪਿੰਡ ਦੇ ਰਹਿਣ ਵਾਲੇ ਹੈਗੇ ਨੇ। ਸੋ ਕਹਾਣੀ ਕੀ ਹੈ? ਸ਼ਿਕਾਇਤਕਰਤਾ ਕੁੜੀ ਕਹਿੰਦੀ ਹੈ ਕਿ ਮੈਂ ਕੁਲਦੀਪ ਕੌਰ ਆ, ਚੈਲ ਦੀ ਰਹਿਣ ਵਾਲੀ ਆ, ਪਟਿਆਲਾ ਜਿਹੜੇ ਪੰਜਾਬ ਦੀ ਰਹਿਣ ਵਾਲੀ ਹੈ। chandigarh ਪੁਲਿਸ ਨੂੰ ਜਦੋਂ ਇਮੀਗ੍ਰੇਸ਼ਨ ਦੇ ਧੋਖਾ ਜਿਹੜਾ ਉਹਦੇ ਨਾਲ ਹੁੰਦਾ, ਉਹਨੂੰ ਲੈ ਕੇ ਸ਼ਿਕਾਇਤ ਜਿਹੜੀ ਦਿੰਦੀ ਹੈ, ਇਹਦੇ 'ਚ ਦੱਸਦੀ ਹੈ ਕਿ ਮੈਂ ਵਿਦੇਸ਼ ਜਾਣਾ ਚਾਹੁੰਦੀ ਸੀਗੀ ਤੇ ਮੈਨੂੰ ਮੇਰੇ ਰਿਸ਼ਤੇਦਾਰਾਂ ਨੇ ਦੱਸਿਆ ਵੀ mountain immigration ਜਿਹੜਾ ਹੈਗਾ chandigarh 'ਚ ਵਧੀਆ ਕੰਪਨੀ ਹੈ, ਉੱਥੇ ਚਲੀ ਜਾ। ਮੈਂ ਉੱਥੇ ਚਲੀ ਜਾਂਦੀ ਹਾਂ, ਜਾ ਕੇ ਅਪਲਾਈ ਕਰਦੀ ਹਾਂ ਤੇ ਵਰਕ ਪਰਮਿਟ ਲਈ ਜਿਹੜਾ ਹੈਗਾ ਅਪਲਾਈ ਕੀਤਾ ਜਾਂਦਾ ਹੈ। ਹਰਵਿੰਦਰ ਹੁਣੀ ਕਹਿੰਦੇ ਨੇ ਠੀਕ ਹੈ ਜੀ, ਤੁਹਾਡਾ ਵਰਕ ਪਰਮਿਟ ਅਸੀਂ ਲਵਾ ਕੇ ਵੀ ਦੇਵਾਂਗੇ। ਤੇ ਕੁੱਲ ਜਿਹੜਾ ਖਰਚਾ ਦੱਸਿਆ ਜਾਂਦਾ ਹੈ 9,55,000, ਤਕਰੀਬਨ 9.5 ਲੱਖ ਰੁਪਏ ਦਾ ਖਰਚਾ ਦੱਸਿਆ ਜਾਂਦਾ। ਤੇ ਕਹਿੰਦੇ ਵੀ ਇੱਕ ਮਹੀਨੇ ਲਈ ਅਸੀਂ ਤੁਹਾਨੂੰ ਨਿਊਜ਼ੀਲੈਂਡ ਭੇਜਾਂਗੇ ਟੂਰਿਸਟ ਵੀਜ਼ੇ ਤੇ, ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਵੀਜ਼ਾ ਹੋਏਗਾ ਉਹਨੂੰ ਅਪਡੇਟ ਕਰਕੇ ਅਸੀਂ ਵਰਕ ਪਰਮਿਟ ਕਰਵਾ ਦਾਂਗੇ। ਜੋ ਦੋਸ਼ ਨੇ ਕੁਲਦੀਪ ਕੌਰ ਦੇ ਵੀ ਠੱਗੀ ਕਿੱਦਾਂ ਹੋਈ, ਕਹਿੰਦੇ ਉਸ ਕੰਮ ਲਈ ਰਾਜ਼ੀ ਹੋ ਜਾਂਦੀ ਹੈ। ਮਈ ਮਹੀਨੇ ਦੇ ਵਿੱਚ ਜਦੋਂ ਉਹ ਅਪਲਾਈ ਕਰਦੀ ਹੈ ਇਸ ਕੰਪਨੀ ਕੋਲ ਜਾਣ ਲਈ, ਮਈ ਮਹੀਨੇ ਦੇ ਵਿੱਚ ਆਪਣਾ ਜਿਹੜਾ ਹੈਗਾ ਉਹਨਾਂ ਦਾ ਵੀਜ਼ਾ ਆ ਜਾਂਦਾ ਹੈ। ਜੋ ਪੁਲਿਸ ਰਿਕਾਰਡ ਦੇ ਵਿੱਚ ਦਰਜਾ ਸੀ ਉਹ ਪੜ੍ਹ ਕੇ ਦੱਸ ਰਿਹਾ। ਤੇ ਵੀਜ਼ਾ ਆ ਜਾਂਦਾ ਹੈ। ਵੀਜ਼ਾ ਆਉਣ ਤੋਂ ਬਾਅਦ ਜਿਹੜਾ ਹੈਗਾ ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਹੁੰਦੀ ਹੈ। ਤੇ ਕਹਿੰਦੀ ਮੈਂ ਪੈਸੇ ਦੇਣੇ ਸੀ ਇਹਨਾਂ ਦੇ ਤੇ ਮੈਂ ਇਹਨਾਂ ਦਾ ਕੋਈ ਪਲਾਟ ਸੀਗਾ, ਉਹਨੂੰ ਮੈਂ ਆਪਣਾ ਗਿਰਵੀ ਰੱਖ ਕੇ ਆਪਣਾ ਜਿਹੜੇ ਹੈਗੇ ਪੈਸੇ ਲੈਂਦੀ ਆ, ਉਹਨੂੰ ਕਰਜ਼ਾ ਲੈਂਦੀ ਆ, ਆਪਣੇ ਪਲਾਟ ਨੂੰ ਗਿਰਵੀ ਰੱਖ ਕੇ, ਤੇ ਜੂਨ ਦੇ ਮਹੀਨੇ ਦੇ ਵਿੱਚ ਮੈਂ ਬਾਹਰਲੇ ਮੁਲਕ ਚਲੀ ਜਾਂਦੀ ਆ। ਉੱਥੇ ਪਹੁੰਚਣ ਤੋਂ ਬਾਅਦ ਜਿਹੜੀ ਇਹਦੀ ਫਾਈਲ ਟੂਰਿਸਟ ਵੀਜ਼ੇ ਵਾਲੀ ਸੀ, ਉਹਨੂੰ ਵਰਕ ਪਰਮਿਟ, ਧੋਖਾ ਕਿੱਥੇ ਸ਼ੁਰੂ ਹੁੰਦਾ ਹੈ, ਉਹਨੂੰ ਜਦੋਂ ਵਰਕ ਪਰਮਿਟ ਦੇ ਵਿੱਚ ਬਦਲਣਾ ਸੀ ਉਹ ਨਹੀਂ ਕੀਤਾ ਜਾਂਦਾ, ਅਪਡੇਟ ਨਹੀਂ ਕੀਤਾ ਜਾਂਦਾ, ਕੋਈ ਇਹਦੀ ਮਦਦ ਨਹੀਂ ਕੀਤੀ ਜਾਂਦੀ। ਤੇ ਅੱਧਾ ਸਾਲ, ਇਹ ਪਰਚਾ ਦਰਜ ਹੋਣ ਤੋਂ ਪਹਿਲਾਂ ਦੀ ਗੱਲ ਆ, ਅੱਧਾ ਸਾਲ 6 ਮਹੀਨੇ ਇਦਾਂ ਹੀ ਲਾਰੇ ਲੱਪਿਆਂ 'ਚ ਲੰਘਾ ਦਿੱਤੇ ਜਾਂਦੇ ਆ ਵੀ ਅਸੀਂ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਪਰ ਨਹੀਂ ਹੁੰਦੀ, ਜਿਸ ਨਾਲ ਥੋੜਾ ਇਹ ਮੈਂਟਲੀ ਪਰੇਸ਼ਾਨ ਵੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਵਾਪਸ ਵੀ ਆਣਾ ਪੈ ਜਾਂਦਾ ਉੱਥੋਂ। ਹਾਲਾਂਕਿ ਗਈ ਤਾਂ ਕਰੀਅਰ ਬਣਾਉਣ ਸੀ ਕੁੜੀ ਇਹ। ਤੇ ਬੜੀ ਡਿਟੇਲ ਦੇ ਵਿੱਚ ਇਹਨਾਂ ਨੇ ਰਕਮਾਂ ਦਾ ਜਿਹੜਾ ਹਿਸਾਬ ਲਿਖਿਆ। ਕੁੱਲ ਮਿਲਾ ਕੇ ਕਹਿੰਦੀ ਮੇਰੇ ਨਾਲ 14,15,900 ਰੁਪਏ ਦਾ ਇਹ ਫਰਾਡ ਕਰਦੇ ਨੇ। ਔਰ ਕੁਲਦੀਪ ਨੇ ਵੀ ਆਪਣੀ ਜਿਹੜੀ ਸ਼ਿਕਾਇਤ ਦਿੱਤੀ ਸੀ chandigarh ਪੁਲਿਸ ਨੂੰ, ਉਸ 'ਚ ਦਰਜ ਕਰਾਇਆ ਸੀਗਾ ਕਿ ਜਦੋਂ ਇਹ ਫੋਨ ਤੇ ਸੰਪਰਕ ਕਰਦੀ ਰਹੀ ਕਿ ਮੇਰਾ ਕੰਮ ਕਰੋ, ਮੇਰੀ ਫਾਈਲ ਅਪਡੇਟ ਕਰਵਾਓ, ਤਾਂ ਕੁਝ ਨਹੀਂ ਕੀਤਾ ਜਾਂਦਾ। ਸਗੋਂ ਉਹਨਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਆਪਣਾ ਤੁਸੀਂ ਰਿਫਿਊਜ਼ ਲੈ ਲਓ, ਇੱਥੋਂ ਦੀ ਰਿਫਿਊਜ਼ ਲੈ ਲਓ, ਅਬਰੋਡ ਜਿਹੜੇ ਮੁਲਕ ਤੁਸੀਂ ਬੈਠੇ ਹੋ ਤੇ ਉੱਥੇ ਇੰਡੀਆ ਦੇ ਖਿਲਾਫ ਤੁਸੀਂ ਸਟੇਟਮੈਂਟ ਦਿਓ ਕਿ ਇੰਡੀਆ ਦੇ ਵਿੱਚ ਮੈਂ ਠੀਕ ਨਹੀਂ ਆ, ਮੈਂ ਸੁਰੱਖਿਅਤ ਨਹੀਂ ਆ, ਤੇ ਅਸਾਈਲਮ ਤੁਹਾਨੂੰ ਇੱਥੇ ਲੈਣਾ ਪਏਗਾ, ਲੈ ਕੇ ਫਿਰ ਅਸੀਂ ਤੁਹਾਨੂੰ ਸੈੱਟ ਕਰਵਾ ਸਕਾਂਗੇ। ਤੇ ਉਹ ਇਸ ਚੀਜ਼ ਲਈ ਰਾਜ਼ੀ ਨਹੀਂ ਹੁੰਦੀ ਕਿ ਮੈਂ ਆਪਣੇ ਦੇਸ਼ ਲਈ, ਆਪਣੇ ਮੁਲਕ ਲਈ ਮਾੜਾ ਕਿਉਂ ਬੋਲਾਂ, ਤੇ ਹਾਰ ਕੇ ਫਿਰ ਉਹ ਵਾਪਸ ਆ ਜਾਂਦੀ ਹੈ। ਕਿਰਾਏ ਤੇ ਵੀ ਉੱਥੇ ਰਹਿੰਦੀ ਹੈ। ਉਹ ਉਹਨਾਂ ਦੇ ਲੱਖਾਂ ਰੁਪਏ ਕਿਰਾਏ ਦੇ, ਜਹਾਜ਼ ਦੀ ਟਿਕਟ ਦੇ ਖਰਚੇ, ਹੋਰ ਸਾਰੇ ਮਿਲਾ ਕੇ ਜਿਹੜਾ ਇਹ ਦੱਸੀ ਗਈ ਹੈ ਰਕਮ 14,15,900 ਰੁਪਏ ਜਿਹੜੇ ਇਹਨਾਂ ਤੋਂ ਕੰਪਨੀ ਵੱਲੋਂ ਠੱਗੇ ਜਾਂਦੇ ਨੇ। ਸੋ ਪੁਲਿਸ ਨੇ ਇਸ ਨੂੰ ਇਨਵੈਸਟੀਗੇਟ ਵੀ ਕੀਤਾ ਤੇ FIR ਜਿਹੜਾ ਇਹਦਾ ਹਰਵਿੰਦਰ ਉਹਨਾਂ ਦਾ ਬਿਆਨ ਵੀ ਜਿਹੜਾ ਲਿਆ ਜਾਂਦਾ ਹੈ। ਖੈਰ, ਅਸੀਂ ਵੀ ਜਦੋਂ ਹਰਵਿੰਦਰ ਨਾਲ ਸੰਪਰਕ ਕੀਤਾ ਸੀ ਤਾਂ ਉਹਨਾਂ ਨੇ ਦੱਸਿਆ ਸੀਗਾ ਸਾਨੂੰ ਕਿ ਮੈਂ 10 ਸਾਲ ਤੋਂ ਇਸ ਲਾਈਨ 'ਚ ਬੈਠਾ, ਮੇਰੇ ਤੇ ਕਦੀ ਕੋਈ FIR ਨਹੀਂ ਹੋਈ, ਉੱਤਰਾਖੰਡ ਦੇ ਵਿੱਚ ਵੀ ਮੈਂ ਆਫਿਸ ਇਹ ਚਲਾ ਰਿਹਾ ਹੈਗਾ। ਤੇ ਇਹਨਾਂ ਨੇ ਇਹ ਵੀ ਦੱਸਿਆ ਕਿ chandigarh ਜਦੋਂ ਕਾਰਵਾਈ ਚੱਲ ਰਹੀ ਸੀ, ਸੈਕਟਰ 31 ਥਾਣੇ ਕੇਸ ਦਰਜ ਹੋਣਾ ਸੀ, ਇਨਵੈਸਟੀਗੇਸ਼ਨ ਦੀ ਕੰਪਲੇਂਟ ਗਈ ਸੀ, ਇਹ ਆਪਣੀ ਵੀ ਸਟੇਟਮੈਂਟਸ ਦੇ ਕੇ ਆਏ ਨੇ, ਡਾਕੂਮੈਂਟ ਸਾਰੇ ਦੇ ਕੇ ਆਏ ਨੇ। ਪਰ ਇਹ ਪੁਲਿਸ ਰਿਕਾਰਡ ਦੇ ਵਿੱਚ ਕੁਲਦੀਪ ਕੌਰ ਵੱਲੋਂ ਬੜਾ ਵਿਸਤਾਰ 'ਚ ਦੱਸਿਆ ਗਿਆ ਕਿ ਉਸ ਤੋਂ ਸਭ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਚੈੱਕ ਦਿੱਤਾ ਉਹ ਪਿੱਪਲ ਸਿੰਘ ਦੇ ਫੇਵਰ ਤੇ ਬਣਾਇਆ, ਫਿਰ ਹੋਰ ਜਿਹੜੀ ਲੱਖਾਂ ਰੁਪਏ ਦੀ ਅਦਾਇਗੀ ਕੀਤੀ ਕੰਪਨੀ, ਜਿਵੇਂ ਪੈਸਾ ਮੰਗਿਆ ਹੋਇਆ ਸੀਗਾ। ਹਾਲਾਂਕਿ ਰਕਮਾਂ ਇਹਦੇ ਵਿੱਚ ਦੇਖੀਏ ਤਾਂ ਜ਼ਿਆਦਾ ਹੈਗੀਆਂ ਨੇ, ਜਿਨ੍ਹਾਂ ਰਕਮਾਂ ਨੂੰ ਪੜ੍ਹਿਆ ਜਾਵੇ, ਕਲੈਰੀਫਾਈ ਇਹ ਚੀਜ਼ ਆਪਣਾ ਕਰੀਏ ਆਪਾਂ, ਤਾਂ 16 ਲੱਖ ਰੁਪਏ ਕਹਿੰਦੀ ਸਭ ਤੋਂ ਪਹਿਲਾਂ ਮੈਂ ਦਿੰਦੀ ਆ ਇਸ ਕੰਪਨੀ ਦੇ ਨਾਂ ਤੇ ਪਿੱਪਲ ਸਿੰਘ ਦੇ ਫੇਵਰ 'ਚ। ਫਿਰ ਮੈਂ ਇੱਕ ਹੋਰ ਪੇਮੈਂਟ ਕਰਦੀ ਆ 22,50,000 ਰੁਪਏ ਦੀ, ਫਿਰ ਮੈਂ ਆਪਣਾ 31 ਲੱਖ ਦੀ ਕੋਈ ਹੋਰ ਇੱਕ ਹੋਰ ਪੇਮੈਂਟ ਦਾ। ਇਹ ਰਕਮਾਂ ਸਾਰੀਆਂ ਫਿਗਰਾਂ ਲੱਖਾਂ ਦੇ ਵਿੱਚ ਆ ਰਹੀਆਂ ਨੇ, ਹਾਲਾਂਕਿ ਹਿਸਾਬ ਕਿਤਾਬ ਕੀ ਹੋਏਗਾ। ਫਿਰ ਕਹਿੰਦੀ 43,000 ਰੁਪਏ ਮੇਰਾ ਕਿਰਾਇਆ ਵੀ ਲੱਗਦਾ ਉੱਥੇ, ਹੋਰ ਮੇਰੇ ਕਈ ਖਰਚੇ ਹੁੰਦੇ ਨੇ। ਸੋ ਮਤਲਬ ਕੁੱਲ ਮਿਲਾ ਕੇ ਜੇ ਦੇਖੀਏ ਤਾਂ ਰਕਮ ਸ਼ਾਇਦ ਇਹ 14 ਲੱਖ ਤੋਂ ਉੱਪਰ ਜਾਂਦੀ ਹੈ, ਪਰ ਕੁੱਲ ਮਿਲਾ ਕੇ ਉਹਨਾਂ ਨੇ ਲਿਖਿਆ ਕਿ ਮੇਰਾ 14,15,900 ਰੁਪਏ ਦਾ ਖਰਚਾ ਜਿਹੜਾ ਹੋਇਆ, ਮੈਨੂੰ ਤੰਗ ਕੀਤਾ ਗਿਆ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਵੈਰੀਫਾਈ ਕਰਦੀ ਰਹੀ, ਕਰਦੀ ਰਹੀ ਔਰ ਇਹ FIR ਦਰਜ ਹੋ ਜਾਂਦੀ ਹੈ। ਹੁਣ ਅਸੀਂ ਕੋਸ਼ਿਸ਼ ਵੀ ਕਰਾਂਗੇ, ਹਰਵਿੰਦਰ ਸਿੰਘ ਜਿਹੜੇ ਹੈਗੇ ਨੇ ਇਸ ਕੰਪਨੀ ਦੇ ਮਾਲਕ ਨੇ, mountain immigration ਦੇ ਦਫ਼ਤਰ ਅਸੀਂ ਗਏ ਹਾਂ, ਨੀਤੂ ਨਾਂ ਦੀ ਮੁਲਾਜ਼ਮ ਇੱਥੇ ਬੈਠੀ ਹੋਈ ਹੈ ਤੇ ਉਹਨਾਂ ਨੇ ਕਿਹਾ ਵੀ ਇੱਥੇ ਹੈ ਨਹੀਂ ਹੈਗੇ ਮਾਲਕ, ਪਤੀ ਪਤਨੀ ਦੋਨਾਂ ਤੇ ਪਰਚਾ ਹੋ ਗਿਆ। ਸੋ ਕਾਲ ਅਸੀਂ ਲਾਣ ਲੱਗੇ ਹਾਂ ਹਰਵਿੰਦਰ ਉਹਨਾਂ ਨੂੰ, ਕੀ ਇਹਦਾ ਜਵਾਬ ਆਂਦਾ, ਕੀ ਨਹੀਂ ਆਂਦਾ। ਕਿਤੇ ਨਾ ਕਿਤੇ ਥੋੜਾ ਸੋਚਣਾ ਚਾਹੀਦਾ ਉਹਨਾਂ ਲੋਕਾਂ ਲਈ, ਖਾਸ ਕਰਕੇ ਵੀਡੀਓ ਹੈ ਕਿ ਜਦੋਂ ਤੁਸੀਂ ਵਿਦੇਸ਼ ਜਾਣਾ ਹੈ, ਸਭ ਤੋਂ ਪਹਿਲਾਂ ਆਪਣਾ ਜਿਹੜਾ ਤੁਹਾਡਾ ਏਜੰਟ ਹੈਗਾ ਉਹਨੂੰ ਵੈਰੀਫਾਈ ਕਰੋ। ਤੇ ਕਾਲ ਲਾਈ ਹੈ ਹਰਵਿੰਦਰ ਸਿੰਘ ਉਹਨਾਂ ਨੂੰ, ਜਵਾਬ ਕੀ ਆ ਰਿਹਾ?
Incoming call facility is temporarily unavailable on this number. Incoming call सुविधा अभी इस नंबर पर अस्थायी रूप से उपलब्ध नहीं है।
ਸੋ ਨੰਬਰ ਤੇ ਜੋ ਦੱਸਿਆ ਜਾ ਰਿਹਾ ਹੈ, ਹਾਲਾਂਕਿ ਕੁਝ ਦਿਨ ਪਹਿਲਾਂ ਸਾਡੀ ਉਹਨਾਂ ਨਾਲ ਗੱਲ ਹੋਈ ਸੀਗੀ। ਸੋ ਆਪਾਂ ਹੁਣ WhatsApp ਕਾਲ ਰਾਹੀਂ ਚੈੱਕ ਕਰਦੇ ਹਾਂ ਵੀ ਇਹ ਨੰਬਰ ਸ਼ਾਇਦ WhatsApp ਤੇ ਚੱਲਦਾ ਪਿਆ ਹੋਵੇ। ਕਈ ਵਾਰ ਜਿਹੜੇ ਹੈਗੇ ਨੇ ਨੰਬਰ ਜਨਰਲ ਆਪਾਂ ਜੇ ਲਾਣਾ ਹੋਵੇ ਤਾਂ ਬੰਦ ਕਰ ਦਿੱਤਾ ਜਾਂਦਾ।
ਸੋ ਇਹਨਾਂ ਦੇ ਹਰਵਿੰਦਰ ਸਿੰਘ ਉਹਨਾਂ ਦੇ ਆਪਾਂ WhatsApp ਕਾਲ ਲਾ ਕੇ ਚੈੱਕ ਕਰ ਰਹੇ ਹਾਂ। ਔਰ ਇੱਕ ਚੀਜ਼ ਹੋਰ, ਜਦੋਂ ਇਹ FIR ਦਰਜ ਹੁੰਦੀ ਹੈ 3 ਅਪ੍ਰੈਲ ਨੂੰ, 4 ਅਪ੍ਰੈਲ ਨੂੰ ਸਾਡਾ ਸੰਪਰਕ ਹੁੰਦਾ ਤੇ ਅਸੀਂ ਇਹਨਾਂ ਨੂੰ ਫੋਨ ਤੇ ਜਦੋਂ ਪੁੱਛਦੇ ਹਾਂ ਹਰਵਿੰਦਰ ਰਾਣਾ ਨੂੰ, ਇਹ ਸਾਨੂੰ ਕਹਿੰਦੇ ਆ ਜੀ ਕਿ ਮੈਂ 10 ਤਰੀਕ ਨੂੰ ਮੈਂ ਉੱਤਰਾਖੰਡ ਆਫਿਸ ਗਿਆ ਹਾਂ, ਉੱਥੇ ਮੈਂ ਆਫਿਸ ਖੋਲ੍ਹਿਆ, 10 ਤਰੀਕ ਨੂੰ ਮੈਂ ਵਾਪਸ ਆ ਜਾਵਾਂਗਾ ਪੰਜਾਬ ਤੇ ਤੁਹਾਡੇ ਨਾਲ ਰਾਬਤਾ ਕਰਾਂਗਾ। ਸੋ ਅਸੀਂ ਉਡੀਕਿਆ ਵੀ ਤੇ 16 ਅਪ੍ਰੈਲ ਨੂੰ ਅਸੀਂ ਦੁਬਾਰਾ ਸੰਪਰਕ ਕਰਦੇ ਹਾਂ ਵੀ ਤੁਸੀਂ ਆਪਣੀ ਸਫਾਈ 'ਚ ਕੀ ਕਹਿਣਾ, FIR ਤੁਹਾਡੇ ਦਰਜ ਹੈ। ਇਹ ਕਹਿੰਦੇ ਕੋਈ ਨਾ, ਮਿਲਦੇ ਹਾਂ ਜੀ। ਤੇ ਅੱਜ 20 ਅਪ੍ਰੈਲ ਨੂੰ ਅਸੀਂ ਇਹਨਾਂ ਦਫ਼ਤਰ ਪਹੁੰਚੇ ਹਾਂ। ਸੋ ਹੁਣ WhatsApp ਕਾਲ ਰਾਹੀਂ ਆਪਾਂ ਚੈੱਕ ਕਰ ਰਹੇ ਹੈਗੇ ਹਾਂ, ਜੇਕਰ ਉਹ ਸਾਡਾ ਫੋਨ ਚੱਕਦੇ ਨੇ। ਕਾਲ ਜਾਰੀ ਹੈਗੀ ਹੈ। ਸੋ ਜਨਰਲ ਕਾਲ ਲਾਉਣ ਤੇ ਬੰਦ ਆ ਰਿਹਾ, WhatsApp ਕਾਲ ਜਿਹੜੀ ਹੈਗੀ ਹੈ ਉਹ ਜ਼ਰੂਰ ਰਿੰਗਿੰਗ ਜਿਹੜੀ ਹੈਗੀ ਹੈ ਹੋ ਰਹੀ ਹੈਗੀ ਹੈ। ਘੰਟੀ ਜਾ ਰਹੀ ਹੈ, ਇੱਕ ਵਾਰ ਤੁਸੀਂ ਸੁਣ ਵੀ ਸਕਦੇ ਹੋ ਨੇੜੇ ਹੋ ਕੇ। ਘੰਟੀ ਜਿਹੜਾ ਹੈਗਾ ਲਗਾਤਾਰ ਜਾਰੀ ਹੈ, ਫੋਨ ਰਿਸੀਵ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਇਹ ਸਾਡੀ ਇਹਨਾਂ ਨਾਲ ਆਪਣਾ 4 ਅਪ੍ਰੈਲ ਨੂੰ ਵੀ ਗੱਲ ਹੁੰਦੀ ਹੈ, ਉਦੋਂ ਕਹਿੰਦੇ 10 ਨੂੰ ਵਾਪਸ ਆਵਾਂਗਾ। 16 ਅਪ੍ਰੈਲ ਨੂੰ ਹੁੰਦੀ ਹੈ, ਕਹਿੰਦੇ ਜੀ ਗੱਲ ਕਰਦੇ ਹਾਂ, ਅਸੀਂ ਦੱਸਦੇ ਹਾਂ। ਕਿਤੇ ਨਾ ਕਿਤੇ ਸਾਡਾ ਇਹ ਵੀ ਕਹਿਣਾ ਹੈ, ਕਿਉਂਕਿ ਇਹ ਕਹਿ ਰਹੇ ਸੀ ਮੈਂ ਆਪਣਾ ਪੱਖ ਦੇ ਕੇ ਆਇਆ ਸੀ chandigarh ਪੁਲਿਸ ਨੂੰ, ਸ਼ਾਇਦ ਇਹ ਨਾਮ ਵੀ ਦੱਸ ਰਹੇ ਸੀਗੇ, ਪ੍ਰਤਿਭਾ ਸਿੰਘ ਸ਼ਾਇਦ ਇਹ SI ਸੀਗੇ, ਡੀਲਿੰਗ ਹੈਂਡ ਜਿਹੜੇ ਡੀਲ ਕਰ ਰਹੇ ਸੀ ਕੇਸ ਨੂੰ, ਹੋ ਸਕਦਾ ਨਾਮ ਕੋਈ ਸ਼ਾਇਦ ਭੁਲੇਖੇ ਨਾਲ ਗਲਤ ਵੀ ਲੈ ਗਿਆ ਹੋਵੇ। ਤੇ ਕਹਿੰਦੇ ਵੀ ਮੈਂ ਆਪਣਾ ਪੱਖ ਦੇ ਕੇ ਆਇਆ ਤੇ ਅਸੀਂ ਕੋਈ ਆਪਣੇ ਵੱਲੋਂ ਧੋਖਾ ਨਹੀਂ ਕੀਤਾ। ਸੋ ਕਾਲ ਨਹੀਂ ਚੱਕੀ ਗਈ ਹੈ ਇਹਨਾਂ ਵੱਲੋਂ, ਹਰਵਿੰਦਰ ਸਿੰਘ mountain immigration. ਤੇ ਆਪਾਂ ਇੱਕ ਵਾਰ ਹੋਰ ਟਰਾਈ ਵੀ ਕਰਾਂਗੇ, ਇੱਕ ਵਾਰ ਹੋਰ ਆਪਾਂ ਕਾਲ ਲਾਤੀ ਹੈ ਉਹਨਾਂ ਨੂੰ, ਕੀ ਇਹਦਾ ਜਵਾਬ ਆਂਦਾ, ਕੀ ਨਹੀਂ ਆਂਦਾ ਜ਼ਰੂਰ। ਹਾਂਜੀ ਹਰਵਿੰਦਰ ਸਿੰਘ ਜੀ।
ਹੈਲੋ, ਹਾਂਜੀ ਹਾਂਜੀ,
ਹਾਂਜੀ, ਦਫ਼ਤਰ ਅਸੀਂ ਆਏ ਹੋਏ ਸੀਗੇ ਤੁਹਾਡੇ, ਕੀ ਕਹਿਣਾ ਚਾਹੋਗੇ ਜਿਹੜੀ FIR ਉਹ ਕੁਲਦੀਪ ਕੌਰ ਉਹਨਾਂ ਨੇ ਦਰਜ ਕਰਾਈ ਹੈ ਤੁਹਾਡੇ ਤੇ?
ਮੈਂ ਜੀ ਹਜੇ ਬਾਹਰ ਆ, ਅਗਲੇ ਹਫ਼ਤੇ ਮੈਂ ਆਉਣਾ ਜੀ, ਫਿਰ ਮਿਲ ਦਿੰਦੇ ਆਪਾਂ, ਦੇ ਦਿੰਦੇ ਹਾਂ ਬਿਆਨ।
ਅੱਛਾ ਜੀ, ਵੈਸੇ ਤੁਸੀਂ ਦੋਸ਼ ਕੀ ਕਹਿੰਦੇ ਹੋ ਪੁਲਿਸ ਨੇ?
ਅਗਲੇ ਹਫ਼ਤੇ ਆਉਣਾ ਜੀ।
ਦੇਖੋ ਇਮੀਗ੍ਰੇਸ਼ਨ ਐਕਟ ਵੀ ਲਾਇਆ ਉਹਦੇ ਵਿੱਚ, 420 ਵੀ ਲਾਈ ਹੈ, 120 ਬੀ ਵੀ ਲਾਈ ਹੈ, ਤੁਹਾਡੇ ਘਰ ਵਾਲੇ ਵੀ ਦੋਸ਼ੀ ਨੇ ਨਾਲ।
ਕੋਈ ਨਹੀਂ, ਹਜੇ ਤਾਂ ਜੀ ਚੱਲਦਾ ਜੀ ਉਹ, ਹਜੇ ਵਿੱਚ ਵਿਚਾਲੇ ਆਪਾਂ ਹਜੇ ਕੀ ਕਹਿਣਾ ਚਾਹੇ ਉਹਦੇ 'ਚ ਤਾਂ ਕੁਛ ਨਹੀਂ ਹਜੇ ਕਹਿਣਾ ਚਾਹੁੰਦੇ, ਜਾਂ ਆਪਾਂ ਅਗਲੇ ਹਫ਼ਤੇ ਮਿਲ ਕੇ ਫੇਰ ਕਰਦੇ ਹਾਂ ਗੱਲਬਾਤ ਜਿਹੜੀ ਕਰਨੀ।
ਅੱਛਾ, ਵੈਸੇ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰ ਚੁੱਕੇ ਹੋ ਪੁਲਿਸ ਕੋਲ?
ਆਪਾਂ ਕਰ ਚੁੱਕੇ ਹਾਂ ਜੀ, ਮੇਰਾ ਚੱਲਦਾ ਪਿਆ ਆਲਰੇਡੀ, ਸਾਰਾ ਕੰਮ ਚੱਲਦਾ ਪਿਆ ਆਲਰੇਡੀ।
ਅੱਛਾ, FIR ਤੁਸੀਂ ਪੜ੍ਹੀ ਹੋਣੀ ਰਵਿੰਦਰ ਜੀ, ਬੜਾ ਸੀਰੀਅਸ ਦੋਸ਼ ਹੈ ਤੁਹਾਡੇ ਤੇ ਕਿ ਤੁਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਤੁਸੀਂ ਅਸਾਈਲਮ ਲੈ ਲਓ, ਭਾਰਤ ਦੇ ਖਿਲਾਫ ਬੋਲੋ, ਫਿਰ ਤੁਸੀਂ ਇੱਥੇ ਪੱਕੇ ਹੋ ਜਾਓਗੇ।
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਇਹ ਸਭ ਝੂਠਾ ਉਹਨਾਂ ਨੇ ਬਣਾਇਆ ਹੋਇਆ ਸਾਰਾ ਸਿਸਟਮ।
ਇਹ FIR ਦੀ ਸ਼ਬਦਾਵਲੀ ਹੈ, FIR ਦਰਜ ਨੇ ਚੀਜ਼ਾਂ ਇਹ।
ਇੱਕ ਲੜਕੀ ਹਾਂ, ਮੈਂ ਕਹਿੰਦਾ ਜੀ ਸਾਰੀ ਚੀਜ਼ਾਂ ਦੇ ਜਵਾਬ ਆਪਾਂ ਦਵਾਂਗੇ, ਅਗਲੇ ਹਫ਼ਤੇ ਮਿਲਦੇ ਹਾਂ, ਬੈਠ ਕੇ ਮਿਲ ਕੇ ਆਪਾਂ ਸਾਰਾ ਤੁਹਾਨੂੰ ਗੱਲਬਾਤ ਕਰਾਂਗੇ ਜੋ ਵੀ ਗੱਲ।
ਅੱਛਾ, ਵੈਸੇ ਮਤਲਬ ਕੀ ਕਹਿੰਦੇ ਹੋ, ਪੁਲਿਸ ਨੇ ਤੁਹਾਡਾ ਪੱਖ ਬਿਲਕੁਲ ਨਹੀਂ ਸੁਣਿਆ ਇਸ ਕੇਸ 'ਚ?
ਹਜੇ ਕੁਛ ਨਹੀਂ ਕਹਿਣਾ ਚਾਹੁੰਦਾ ਜੀ ਮੈਂ ਇਸ ਮੁੱਦੇ ਤੇ, ਮੈਂ ਜਦੋਂ ਆ ਗਿਆ ਤੇ ਮੈਂ ਫੇਰ ਹੀ ਆਪਣਾ ਬਿਆਨ ਜਿਹੜਾ ਹੈਗਾ ਦਊਂਗਾ ਜੀ।
ਠੀਕ ਹੈ ਜੀ।
ਚਲੋ, ਹਾਲ ਦੀ ਘੜੀ ਫਿਰ ਅਸੀਂ ਇਸ ਬਿਆਨ ਨੂੰ ਤੁਹਾਡੇ ਯੂਜ਼ ਕਰ ਲੈਂਦੇ ਹਾਂ ਵੀ ਆਪਾਂ ਜੋ ਤੁਸੀਂ ਮਿਲੋਗੇ ਤੇ ਆਪਾਂ ਖਬਰ ਇਹ ਕਰ ਰਹੇ ਹੈਗੇ ਹਾਂ, ਜੋ ਤੁਸੀਂ ਕਹਿਣਾ ਚਾਹ ਰਹੇ ਹੋ ਆਪਾਂ ਇਸ ਚੀਜ਼ ਨੂੰ ਮਾਇਨੇ ਰੱਖ ਲੈਂਦੇ ਹਾਂ।
ਹਾਂ, ਜਦੋਂ ਆਪਾਂ ਆ ਗਏ, ਮੈਂ ਤੁਹਾਨੂੰ ਬਕਾਇਦਾ ਸਾਹਮਣੇ ਆ ਕੇ ਪੇਸ਼ ਹੋ ਕੇ ਆਪਾਂ ਜੋ ਵੀ ਹੈਗੀ ਗੱਲਬਾਤ ਆਪਾਂ ਕਰਾਂਗੇ ਇਸ ਮੁੱਦੇ ਤੇ।
ਠੀਕ ਹੈ ਹਰਵਿੰਦਰ ਜੀ।
ਠੀਕ ਹੈ ਜੀ, ਹਾਂ ਜੀ, ਹਾਂ, ਓਕੇ।
ਠੀਕ ਹੈ ਜੀ, ਚੰਗਾ ਜੀ। ਸੋ ਤੁਸੀਂ ਸੁਣਿਆ, ਹਰਵਿੰਦਰ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਜਿਹੜਾ ਪੱਖ ਹੈ ਪੁਲਿਸ ਕੋਲ ਲੈ ਕੇ ਗਿਆ ਹੋਇਆ, ਗੱਲਬਾਤ ਹਲੇ ਚੱਲ ਰਹੀ ਹੈ ਤੇ ਅਗਲੇ ਹਫਤੇ ਮੈਂ ਤੁਹਾਡੇ ਨਾਲ, ਭਾਵ ਮੀਡੀਆ ਨਾਲ ਉਹ ਗੱਲਬਾਤ ਕਰਨਗੇ ਕਿ ਪੁਲਿਸ ਕਹਿਣਾ ਕੀ ਚਾਹੁੰਦੀ ਹੈ। ਸੋ ਕਿਤੇ ਨਾ ਕਿਤੇ ਇੱਕ ਵਾਰ ਫਿਰ ਅਸੀਂ ਉਹਨਾਂ ਨੌਜਵਾਨਾਂ ਨੂੰ, ਲੋਕਾਂ ਨੂੰ ਕਹਿੰਦੇ ਕਿ ਜਦੋਂ ਤੁਸੀਂ ਬਾਹਰ ਜਾਣਾ ਹੈ, ਆਪਣੇ ਜਿਹੜਾ ਏਜੰਟ ਹੈਗਾ, ਘੱਟੋ ਘੱਟ ਜਿਹੜੀ ਤੁਸੀਂ ਕੰਪਨੀ ਦੀਆਂ ਸੇਵਾਵਾਂ ਲੈ ਰਹੇ ਹੋ, ਪਹਿਲਾਂ ਉਸ ਕੰਪਨੀ ਦੇ ਬਾਰੇ ਚੈੱਕ ਕਰ ਲਓ, ਸਰਕਾਰੀ ਤੌਰ ਤੇ ਚੈੱਕ ਕਰੋ, ਸੋਸ਼ਲ ਮੀਡੀਆ ਤੇ ਨਾ ਚੈੱਕ ਕਰੋ ਉਹਨਾਂ ਨੂੰ, ਉਹਨਾਂ ਦੇ ਉਹ ਰੇਟਿੰਗਸ ਨਾ ਦੇਖੋ। ਤੁਸੀਂ ਸਰਕਾਰ ਕੋਲ, ਸੰਬੰਧਿਤ ਡੀਸੀ ਦੇ ਦਫ਼ਤਰ ਜਾਓ, ਸੰਬੰਧਿਤ ਐਸਡੀਐਮ ਦੇ ਦਫ਼ਤਰ ਜਾਓ ਕਿ ਰਜਿਸਟਰਡ ਹੈ। ਜੇ ਰਜਿਸਟਰਡ ਹੈ ਤਾਂ ਹੀ ਤੁਸੀਂ ਸੋਚ ਸਮਝ ਕੇ ਅੱਗੇ ਵਧੋ, ਵਰਨਾ ਫਿਰ ਵਿਦੇਸ਼ ਚਲੇ ਵੀ ਜਾਓ, ਲੱਖਾਂ ਰੁਪਏ ਵੀ ਲਾ ਦਿਓ ਤੇ ਫਿਰ ਰੋ, ਫਿਰ ਥਾਣਿਆਂ ਦੇ ਅਦਾਲਤਾਂ 'ਚ ਚੱਕਰ ਕੇ ਇਹਨਾਂ ਤੇ ਅਸੀਂ ਕਾਰਵਾਈ ਕਰਵਾਈਏ। ਇਨਸਾਫ ਕਿੰਨਾ ਕੁ ਮਿਲਦਾ ਹੁਣ? ਕੁਲਦੀਪ ਦੇ 14 ਲੱਖ ਰੁਪਏ ਵਾਪਸ ਹੁੰਦੇ ਨੇ, ਨਹੀਂ ਹੁੰਦੇ, chandigarh ਪੁਲਿਸ ਤੇ ਇਹ ਨਿਰਭਰ ਕਰਦਾ।